ਵੱਡੀ ਖਬਰ ਤੋਂ ਤੇ ਗੱਲ ਕਰਾਂਗੇ ਸਭ ਤੋਂ ਪਹਿਲਾਂ ਨਸ਼ਿਆਂ ਦੀ ਔਰ ਨਸ਼ੇ ਖਿਲਾਫ ਛੇੜੀ ਹੋਈ ਪੰਜਾਬ ਸਰਕਾਰ ਦੇ ਵੱਲੋਂ ਜੰਗ ਦੀ। ਤਾਂ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਦੀ ਮੁਹਿੰਮ ਦਾ ਦੂਜਾ ਪੜਾਅ ਸ਼ੁਰੂ ਹੋਣ ਵਾਲਾ ਹੈ ਔਰ ਨਸ਼ਾ ਛੱਡਣ ਵਾਲੇ ਨੌਜਵਾਨਾਂ ਨੂੰ ਹੁਣ ਰੋਲ ਮਾਡਲ ਬਣਾਇਆ ਜਾਏਗਾ। ਜੀ ਹਾਂ, ਨਸ਼ਾ ਛੱਡਣ ਵਾਲੇ ਨੌਜਵਾਨਾਂ ਨੂੰ ਸੂਰਮਾ ਕਹੇਗੀ ਸਰਕਾਰ ਔਰ ਯੁੱਧ ਨਸ਼ਾ ਵਿਰੁੱਧ ਦੱਸੇ ਕਿ ਮੁਹਿੰਮ ਦੇ ਦੂਜੇ ਪੜਾਅ ਦੀ ਸ਼ੁਰੂਆਤ ਹੋਏਗੀ ਔਰ ਪੰਜਾਬ ਭਰ ਦੇ ਵਿੱਚ ਨਸ਼ੇੜੀਆਂ ਨੂੰ ਜਾਗਰੂਕ ਕੀਤਾ ਜਾਏਗਾ ਸੂਰਮਿਆਂ ਦੇ ਵੱਲੋਂ। ਔਰ ਇਹ ਸੂਰਮੇ ਉਹ ਹੋਣਗੇ ਜਿਨ੍ਹਾਂ ਨੇ ਨਸ਼ੇ ਛੱਡੇ ਨੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਸੁਧਾਰ ਕੀਤਾ ਹੈ ਔਰ ਖੁਦ ਆਪਣੀ ਕਹਾਣੀ ਉਹ ਬਿਆਨ ਕਰਨਗੇ। ਸਰਕਾਰ ਨੇ ਦੱਸੀ ਹੈ ਕਿ ਸੂਰਮਿਆਂ ਦੀ ਲਿਸਟ ਜਿਹੜੀ ਹੈ ਤਿਆਰ ਕਰ ਲਈ ਹੈ। ਨਸ਼ਾ ਪੀੜਤਾਂ ਦੇ ਨਾਲ ਮੁਲਾਕਾਤ ਕਰਕੇ ਆਮ ਜ਼ਿੰਦਗੀ ਦੇ ਲਈ ਪ੍ਰੇਰਿਤ ਕੀਤਾ ਜਾਏਗਾ। ਨਸ਼ਾ ਪੀੜਤਾਂ ਦੇ ਮੁੜ ਵਸੇਬੇ ਦੇ ਲਈ ਯਕੀਨੀ ਬਣਾਇਆ ਜਾਏਗਾ ਸਰਕਾਰ ਦੇ ਵੱਲੋਂ ਮੁੜ ਵਸੇਬੇ ਨੂੰ। ਦੂਜੇ ਪਿੰਡਾਂ ਦੇ ਵਿੱਚ ਦੱਸੀਏ ਕਿ ਰੱਖਿਆ ਕਮੇਟੀਆਂ ਬਣਾਈਆਂ ਜਾਣਗੀਆਂ। ਇਹਨਾਂ ਕਮੇਟੀਆਂ ਦੇ ਵਿੱਚ ਸ਼ਾਮਿਲ ਨੌਜਵਾਨ ਪਿੰਡ ਦੇ ਪਹਿਰੇਦਾਰ ਦੇ ਵਜੋਂ ਸ਼ਾਮਿਲ ਹੋਣਗੇ। ਨਸ਼ਾ ਤਸਕਰਾਂ ਦੇ ਗੈਰ ਕਾਨੂੰਨੀ ਧੰਦੇ ਤੇ ਨਜ਼ਰ ਰੱਖੀ ਜਾਏਗੀ। ਪਿੰਡ ਦੇ ਪਹਿਰੇਦਾਰ ਜਿਹੜੇ ਹੋਣਗੇ ਔਰ ਕਮੇਟੀਆਂ ਦੇ ਵਿੱਚ ਨੌਜਵਾਨ ਸ਼ਾਮਿਲ ਹੋਣਗੇ। ਔਰ ਪਿੰਡਾਂ ਦੇ ਵਿੱਚ ਦੱਸੀਏ ਕਿ ਮਾਰਚ ਕੱਢ ਕੇ ਜਾਗਰੂਕਤਾ ਫੈਲਾਈ ਜਾਏਗੀ ਔਰ ਸਕੂਲਾਂ ਤੇ ਕਾਲਜਾਂ ਦੇ ਮੁਖੀ ਜਿਹੜੇ ਨੇ ਉਹ ਵੀ ਨਸ਼ਾ ਪੀੜਤਾਂ ਦੇ ਮੁੜ ਵਸੇਬੇ ਦੇ ਵਿੱਚ ਮਦਦ ਕਰਨਗੇ। ਕਿ ਆਖਰਕਾਰ ਕੀ ਕੁਝ ਹੋਏਗਾ ਔਰ ਕੀ ਕੁਝ ਪਲੈਨਿੰਗ ਕਰ ਲਈ ਗਈ ਹੈ, ਉਹ ਅਸੀਂ ਗ੍ਰਾਫਿਕ ਦੇ ਜ਼ਰੀਏ ਵੇਖਦੇ ਹਾਂ। ਪੰਜਾਬ ਦੇ ਵਿੱਚ ਸੂਰਮੇ ਜਿਹੜੇ ਨੇ ਨਸ਼ਾ ਛੁਡਾਉਣਗੇ। ਨਸ਼ਾ ਛੱਡਣ ਵਾਲੇ ਨੌਜਵਾਨਾਂ ਨੂੰ ਸੂਰਮਾ ਕਿਹਾ ਜਾਏਗਾ। ਉਹਨਾਂ ਨੂੰ ਸੂਰਮਾ ਕਹਿ ਕੇ ਜਿਹੜਾ ਹੈ ਸੰਬੋਧਨ ਹੋਏਗਾ ਔਰ ਉਹਨਾਂ ਦੇ ਵੱਲੋਂ ਜਾਗਰੂਕ ਕੀਤਾ ਜਾਏਗਾ ਉਹਨਾਂ ਨੌਜਵਾਨਾਂ ਨੂੰ ਜਿਹੜੇ ਅਜੇ ਵੀ ਨਸ਼ੇ ਦੀ ਚੁੰਗਲ ਦੇ ਵਿੱਚ ਫਸੇ ਹੋਏ ਨੇ। ਸੂਰਮੇ ਰੋਲ ਮਾਡਲ ਬਣ ਕੇ ਨਸ਼ੇ ਦੇ ਖਿਲਾਫ ਜਿਹੜਾ ਹੈ ਉਹ ਉਹਨਾਂ ਨੌਜਵਾਨਾਂ ਨੂੰ ਜਾਗਰੂਕ ਕਰਨਗੇ ਜਿਨ੍ਹਾਂ ਦੇ ਵੱਲੋਂ ਫਿਲਹਾਲ ਨਸ਼ਾ ਜਿਹੜਾ ਹੈ ਉਹ ਲਿਆ ਜਾ ਰਿਹਾ ਹੈ, ਤਾਂ ਕਿ ਉਹਨਾਂ ਦਾ ਨਸ਼ਾ ਛੁਡਵਾਇਆ ਜਾ ਸਕੇ। ਔਰ ਇਸ ਤੋਂ ਇਲਾਵਾ ਨਸ਼ੇ ਦੇ ਸ਼ਿਕਾਰ ਨੌਜਵਾਨਾਂ ਦੇ ਨਾਲ ਉਹਨਾਂ ਦੀ ਮੁਲਾਕਾਤ ਜਿਹੜੀ ਹੈ ਉਹ ਕਰਵਾਈ ਜਾਏਗੀ। ਉਹ ਮੁਲਾਕਾਤ ਕਰਨਗੇ ਔਰ ਉਹਨਾਂ ਨੂੰ ਅੱਗੇ ਜਾਗਰੂਕ ਕਰਨਗੇ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਕਿਸ ਤਰੀਕੇ ਹੋਰ ਲੋਕ ਵੀ ਇਸ ਦੇ ਵਿੱਚ ਸ਼ਾਮਿਲ ਹੋਣਗੇ, ਤਾਂ ਨਸ਼ੇੜੀਆਂ ਨੂੰ ਆਮ ਜ਼ਿੰਦਗੀ ਦੇ ਲਈ ਪ੍ਰੇਰਿਤ ਕੀਤਾ ਜਾਏਗਾ ਕਿ ਕਿਵੇਂ ਤੁਸੀਂ ਆਪਣਾ ਮੁੜ ਤੋਂ ਜਿਹੜਾ ਹੈ ਉਹ ਵਸੇਬਾ ਕਰ ਸਕਦੇ ਹੋ, ਕਿਵੇਂ ਸੁਧਾਰ ਦੇ ਵੱਲ ਜਾ ਸਕਦੇ ਹੋ। ਇਸ ਤੋਂ ਇਲਾਵਾ ਸੂਰਮੇ ਦੇ ਵਾਂਗ ਪਿੰਡਾਂ ਦੇ ਪਹਿਰੇਦਾਰ ਵੀ ਜਿਹੜੇ ਨੇ ਉਹ ਬਣਾਏ ਜਾਣਗੇ, ਯਾਨੀ ਕਿ ਉੱਥੇ ਪਹਿਰਾ ਦਿੱਤਾ ਜਾਏਗਾ ਔਰ ਖਾਸ ਤੌਰ ਤੇ ਉਹ ਕਮੇਟੀਆਂ ਦੇ ਵਿੱਚ ਜਿਹੜਾ ਹੈ ਆਪਣਾ ਹਿੱਸਾ ਪਾਉਣਗੇ। ਪਿੰਡਾਂ ਦੇ ਪਹਿਰੇਦਾਰ ਨਸ਼ਾ ਤਸਕਰਾਂ ਤੇ ਨਿਗਾਹ ਰੱਖਣਗੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਪਿੰਡ-ਪਿੰਡ ਵੱਖੋ-ਵੱਖ ਮੁਹਿੰਮਾਂ ਚੱਲ ਰਹੀਆਂ ਨੇ, ਇਹ ਵੀ ਅਸੀਂ ਜ਼ਰੂਰ ਜ਼ਿਕਰ ਕਰਾਂਗੇ। ਆਪਣੇ ਪੱਧਰ ਤੇ ਵੀ ਪਿੰਡ ਵਾਸੀ ਲੱਗੇ ਹੋਏ ਨੇ, ਪਰ ਫਿਲਹਾਲ ਸਰਕਾਰ ਦੇ ਵੱਲੋਂ ਇਹ ਮਦਦ ਜਿਹੜੀ ਹੈ ਇਸ ਤਰੀਕੇ ਦੇ ਨਾਲ ਆਮ ਲੋਕਾਂ ਦੀ ਲਈ ਜਾਏਗੀ, ਕਿਉਂਕਿ ਉਹਨਾਂ ਦੀ ਮਦਦ ਤੋਂ ਬਿਨਾਂ ਅਜਿਹਾ ਕਹਿ ਸਕਦੇ ਹਾਂ ਕਿ ਕੰਮ ਜਿਹੜਾ ਹੈ ਉਹ ਸਫਲ ਹੋਣਾ ਬਹੁਤ ਹੀ ਮੁਸ਼ਕਿਲ ਹੈ, ਸੰਭਵ ਨਹੀਂ ਹੈ। ਤਾਂ ਕੁੱਲ ਮਿਲਾ ਕੇ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਇਸ ਦੇ ਵਿੱਚ ਸੁਧਾਰ ਕਰਨ ਦੀ ਤਿਆਰੀ ਹੈ, ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਸਮਝਾਇਆ ਹੈ। ਤਾਂ ਪਿੰਡਾਂ ਦੇ ਵਿੱਚ ਮਾਰਚ ਕੱਢ ਕੇ ਜਾਗਰੂਕਤਾ ਫੈਲਾਈ ਜਾਏਗੀ। ਸਕੂਲਾਂ ਤੇ ਕਾਲਜਾਂ ਦੇ ਮੁਖੀ ਵੀ ਨਸ਼ਾ ਪੀੜਤਾਂ ਦੇ ਮੁੜ ਵਸੇਬੇ ਲਈ ਮਦਦ ਕਰਨਗੇ।